ਪਰ ਸਾਡਾ ਪਿੰਡ ਨਾ ਆਏ ਸਾਲ ਮਤਲਬ ਪਾਣੀ ਦੀ ਮਾਰ ਹੇਠ ਆਉਂਦਾ ਹੈ। ਜੇ ਪਾਣੀ ਥੋੜ੍ਹਾ ਜਿਹਾ ਵੀ ਜ਼ਿਆਦਾ ਆ ਜਾਏ ਤਾਂ ਸਾਡੇ ਫਸਲਾਂ ਤਾਂ ਡੁੱਬਦੀਆਂ ਹੀ ਡੁੱਬਦੀਆਂ ਨੇ। ਤਾਂ ਸਾਨੂੰ ਤਾਂ ਹਰ ਵਾਰ ਖਤਰਾ ਰਹਿੰਦਾ ਹੈ, ਕਿਉਂਕਿ ਇਹ ਬੰਨ ਹੈ, ਇਹ ਬੰਨ ਦੋ ਐਲ ਟਾਈਪ ਬੰਨ ਹੈ, ਤਾਂ ਇਹਦੇ ਵਿੱਚ ਕਦੀ ਵੀ ਇਸ ਬੰਨ ਵਿੱਚ ਕੋਈ ਪ੍ਰੋਬਲਮ ਆ ਜਾਏ, ਸਾਨੂੰ ਦਿਨ ਰਾਤ ਜਾਗਣਾ ਪੈਂਦਾ ਵੀ ਜੇ ਕੋਈ ਪਾੜ ਪੈ ਜੇ, ਕੁਝ ਹੋ ਜੇ, ਤਾਂ ਸਾਨੂੰ ਬੜੀ ਪ੍ਰੋਬਲਮ ਆਉਂਦੀ ਆਏ ਸਾਲ।
ਟਾਈਮ ਅਜਿਹਾ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਆਪਾਂ ਦੇਖ ਰਹੇ ਹਾਂ ਬਾੜ੍ਹ 'ਚ ਗ੍ਰਸਤ ਹੋਏ ਹੋਏ ਹੈ। ਲੋਕਾਂ ਦੇ ਮਨਾਂ 'ਚ ਵੀ ਹੈ, ਕਈ ਚੈਨਲ ਵਾਲੇ ਮੈਂ ਦੇਖ ਰਿਹਾ ਨਿਊਜ਼ ਪਾ ਰਹੇ ਹੈ ਕਿ ਰਾਜਪੁਰਾ ਤਬਾਹੀ ਵਾਲੇ ਪਾਸੇ, ਐਸੀ ਕੋਈ ਗੱਲਬਾਤ ਨਹੀਂ ਹੈ, ਕਿਉਂਕਿ ਮੈਂ ਤੁਹਾਡਾ ਚੈਨਲ ਵੀ ਦੇਖਿਆ, ਤੁਸੀਂ ਵੀ ਲੋਕਾਂ ਨੂੰ ਸਹੀ ਨਿਊਜ਼ ਭੇਜਦੇ ਹੋ। ਤਾਂ ਸਾਡੀ ਟੀਮ ਵੀ ਦਿਨ ਰਾਤ ਲੱਗੇ ਹੋਏ ਅਸੀਂ, ਨਾ ਦਿਨ ਦੇਖਣਾ ਰਾਤ।
ਮਾੜਾ ਸਮਾਂ ਚੱਲ ਰਿਹਾ, ਮੈਂ ਇਹ ਕਹੂੰਗੀ ਕਿ ਪੰਜਾਬ ਲਈ ਹੀ ਮਾੜਾ ਸਮਾਂ ਚੱਲ ਰਿਹਾ। ਇੱਕ ਤਾਂ ਆਪਾਂ ਮਹਾਰਾਜ ਅੱਗੇ ਅਰਦਾਸ ਕਰੀਏ ਕਿ ਮਹਾਰਾਜ ਕਿਰਪਾ ਕਰਨ, ਤੇ ਦੂਸਰਾ ਪੈਨਿਕ ਨਾ ਹੋ। ਜੇ ਕੋਈ ਮਾੜਾ ਸਮਾਂ ਆਉਂਦਾ, ਆਪਾਂ ਨੂੰ ਮਿਲ ਕੇ ਉਸ ਤੋਂ ਬਚਣਾ ਚਾਹੀਦਾ, ਮਿਲ ਕੇ ਆਪਾਂ ਟਾਈਮ ਕੱਢਾਂਗੇ।
ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਜੀ, ਅਸੀਂ ਪਿੰਡ ਖਰਾਜਪੁਰ ਦੇ ਵਾਰ-ਵਾਰ ਕਹਿੰਦੇ ਆ ਜੀ, ਸਾਡਾ ਬੰਨ ਉੱਚਾ ਕਰਵਾ ਦਿਓ, ਬੰਨ ਉੱਚਾ ਕਰਵਾ ਦਿਓ। ਨਾ ਬੇਲਦਾਰ ਆਉਂਦੇ ਨੇ ਜੀ, ਨਾ ਸਾਡੇ ਦਰਖਤ ਕਟੀਂਦੇ ਨੇ। ਉਹਦੇ ਕਰਕੇ ਰੋਕ ਲੱਗੀ ਹੋਈ ਹੈ ਪਾਣੀ ਦੀ, ਉਹਦੇ ਕਰਕੇ ਫਿਰ ਬੈਕ ਮਾਰਦਾ, ਉਹ ਖੇਤਾਂ ਕਰਕੇ ਬਚਾਇਆ ਹੈ। ਜੇ ਖੇਤ ਨਾ ਹੋਣ ਤੇ ਪਾਣੀ ਜਿਹੜਾ ਸਿੱਧਾ ਮਾਰਕੀਟ ਦੇ ਵਿੱਚ ਜਾਏਗਾ ਰਾਜਪੁਰੇ ਦੀ।
ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਅਪੀਲ ਕਰ- ਕਰਦੇ ਹਾਂ, ਬੇਨਤੀ ਕਰਦੇ ਹਾਂ ਭਾਈ ਜੇ ਸਾਡਾ ਨਗਰ ਜਿਹੜਾ ਉਹਨੂੰ ਬਚੇਗਾ ਤੇ ਤੁਹਾਡਾ ਸ਼ਹਿਰ ਵੀ ਬਚੇਗਾ। ਜੇ ਤੁਸੀਂ ਇਹ ਸੋਚੋ ਵੀ ਨਗਰ ਹੀ ਇਕੱਲਾ ਰੁੜੇਗਾ, ਇੱਥੇ ਨਗਰ ਨਹੀਂ ਰੁੜਿਆ। ਪਿਛਲਾ ਰਿਕਾਰਡ ਕਢਾ ਕੇ ਵੇਖ ਲਓ, ਅਸੀਂ ਇਹਦੇ ਵਿੱਚ ਹੀ ਸਾਰੇ ਵਿਚਰੇ ਹਾਂ।
ਅਸੀਂ ਕੰਟੀਨਿਊ ਲੱਗੇ ਹੋਏ ਹਾਂ, ਚਾਹੇ ਖਰਾਜਪੁਰ ਵਾਲਾ ਪਾਸਾ ਹੈ, ਚਾਹੇ ਪੱਚੀ ਦਰੇ ਦਾ, ਚਾਹੇ ਆਪਣਾ ਫੋਕਲ ਪੁਆਇੰਟ ਵਾਲਾ ਹੋ ਗਿਆ। ਤੇ ਇੱਥੇ ਹੁਣ ਪਤਾ ਚੱਲਿਆ ਸੀ ਕਿ ਮਾਮੂਲੀ ਤਰੇੜ ਆ ਰਹੀ ਹੈ ਤੇ ਨਾਲ ਦੀ ਨਾਲ ਟੀਮ ਦੇ ਮੈਂਬਰ ਪਹੁੰਚੇ ਤਾਂ ਰਿਕਵਰੀ ਕਰਨ ਵਾਸਤੇ ਥੈਲੇ ਵਗੈਰਾ ਚਿਣੇ ਜਾ ਰਹੇ ਹੈ।
ਕੋਈ ਗੱਲ ਨਹੀਂ, ਆਪਾਂ ਇੱਕ ਵਾਰ ਮਾੜਾ ਟਾਈਮ ਕੱਢ ਲਈਏ, ਫਿਰ ਡਰੇਨ ਡਿਪਾਰਟਮੈਂਟ ਨੂੰ ਵੀ ਬੁਲਾਉਂਦੇ ਹਾਂ ਵੀ ਬਾੜ੍ਹ ਆਏ ਆ ਤੋਂ ਹੜ੍ਹ ਆਏ ਤੋਂ ਤੁਸੀਂ ਸਾਰੇ ਭੱਜ ਲੈਂਦੇ ਹੋ, ਉਹਦਾ ਕੀ ਫਾਇਦਾ? ਜੇ ਅਸੀਂ ਪਹਿਲਾਂ ਹੀ ਪ੍ਰੀਕਾਸ਼ਨ ਰੱਖੀਏ, ਪਹਿਲਾਂ ਹੀ ਧਿਆਨ ਰੱਖੀਏ, ਤਾਂ ਇਹ ਚੀਜ਼ਾਂ ਨਾ ਹੋਣ।
ਹੈ ਮੈਂ ਨੇੜੇ ਕਲੋਨੀ ਤੋਂ, ਧਰਮਪੁਰਾ ਕਲੋਨੀ ਤੋਂ।
ਹਾਂ।
ਠੀਕ ਹੈ, ਅਸੀਂ ਉਹ ਦੇਖਣ ਆਏ ਤੇ ਵੀ ਪਾਣੀ ਵੱਧ ਰਿਹਾ, ਵੀ ਕਦੇ ਸਾਨੂੰ ਨੁਕਸਾਨ ਨਾ ਹੋ ਜੇ।
ਹਾਂ। ਹਾਂ।
ਅੱਜ ਤੋਂ ਪਹਿਲਾਂ ਵੀ ਕਈ ਸਾਲ ਪਹਿਲਾਂ ਨੁਕਸਾਨ ਕੀਤਾ, ਪਰ ਗੌਰਮੈਂਟ ਦੇ ਬਹੁਤ ਕਰੀ ਵੀ ਆ, ਮਤਲਬ ਹੁਣ ਤਾਂ ਉਰੇ ਪ੍ਰੋਪਰ ਠੀਕ ਹੈ ਤਾਂ ਮਾਹੌਲ।
ਹੂੰ। ਹੂੰ।
ਬਾਕੀ ਦੇਖਦੇ ਹਾਂ ਹੁਣ ਕੀ ਬਣਦਾ।
ਨਹੀਂ, ਜਿਸ ਤਰ੍ਹਾਂ ਕਿ ਉੱਥੇ ਵੀ ਤੁਸੀਂ ਪਹਿਲੇ ਦੱਸ ਰਹੇ ਹੋ ਕਿ ਅਗਰ ਪਾਣੀ ਨਹੀਂ ਮੁੜਦਾ, ਇੱਧਰ ਨੂੰ ਆ ਜਾਂਦਾ, ਤਾਂ ਕਿੱਥੇ ਕੁ ਨੁਕਸਾਨ ਹੋਣ ਦੀ ਸੰਭਾਵਨਾ ਹੈ?
ਨੁਕਸਾਨ ਇਹ ਆਪਣਾ ਫੋਕਲ ਪੁਆਇੰਟ ਹੈ ਜੀ, ਧਰਮਪੁਰਾ ਕਲੋਨੀ ਹੈ, ਖਰਾਜਪੁਰ ਹੋ ਗਿਆ।
ਹਾਂ। ਹਾਂ।
ਹਰ ਵਾਰੀ ਨਹੀਂ ਇਹਨਾਂ ਨੂੰ ਦਿੱਕਤ ਆਉਂਦੀ ਹੈ, ਹੋਰ ਤਾਂ ਕੋਈ ਦਿੱਕਤ ਆਉਂਦੀ ਨਹੀਂ।
ਤੇ ਹੁਣ ਲੱਗਦਾ ਕਿ ਪਾਣੀ ਦਾ ਬਹਾਵ ਤੇਜ਼ ਹੋ ਗਿਆ ਪਹਿਲੇ ਨਾਲੋਂ?
ਪਹਿਲੇ ਨਾਲੋਂ ਬੜਾ ਤੇਜ਼ ਲੱਗ ਰਿਹਾ, ਬਾਕੀ ਦੇਖਦੇ ਹਾਂ ਹੁਣ ਜਿਵੇਂ ਵੱਧਦਾ ਹੈ, ਵੇਟ ਕਰਦੇ ਹਾਂ ਖੜੇ ਉਰੇ।
ਹਾਂ।
ਇਹ ਜਿਹੜੇ ਹਿਸਾਬ ਨਾਲ ਪਾਣੀ ਵੱਧ ਰਿਹਾ ਜੀ, ਇਹ ਖਤਰਾ ਤੇ ਹੈ ਹੀ ਅੱਗੇ ਪਿੰਡਾਂ ਨੂੰ।
ਜੀ।
ਅਗਰ ਇਹ ਬਾਹਰ ਆਉਂਦਾ ਹੈ, ਰਾਜਪੁਰੇ ਨੂੰ ਵੀ ਖਤਰਾ ਹੈ। ਅੱਗੇ ਜਿਹੜੇ ਪਿੰਡ ਅੱਗੇ ਜਾ ਕੇ ਹੈ, ਉੱਥੇ ਕਿਨਾਰੇ ਵੀ ਘੱਟ ਹੈ, ਉੱਥੇ ਜਾ ਕੇ ਬਾਹਰ ਨਿਕਲੇਗਾ, ਉਹ ਪਿੰਡਾਂ ਨੂੰ ਡੁਬੋਏਗਾ ਜੀ।
ਹਾਂ। ਹਾਂ। ਹਾਂ।
ਤੇ ਪ੍ਰਸ਼ਾਸਨ ਵੱਲੋਂ ਕੋਈ ਅਲਰਟ ਵੀ ਦਿੱਤਾ ਗਿਆ ਪਿੰਡਾਂ ਨੂੰ?
ਹਾਂਜੀ, ਕੀਤਾ, ਅਲਰਟ ਕੀਤਾ, ਬਕਾਇਦਾ ਵੀਡੀਓ ਪਈਆਂ ਉਹਨਾਂ ਨੇ ਪਿੰਡਾਂ ਦੀਆਂ ਵੀ ਇਹ ਪਿੰਡ ਮਤਲਬ ਅਲਰਟ ਤੇ ਨੇ ਵੀ ਆਪੋ ਆਪਣਾ ਬਚਾਅ ਕਰੋ ਜਿੰਨਾ ਹੋ ਸਕਦਾ।
ਹਾਂ, ਠੀਕ ਹੈ। ਹਾਂ, ਠੀਕ ਹੈ। ਠੀਕ। ਬਾਈ, ਕੀ ਨਾਮ ਹੈ?
ਮਲਕੀਤ ਸਿੰਘ ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਪਿੰਡ ਖਰਾਜਪੁਰਾ ਜੀ ਆਪਣਾ।
ਪਿੰਡ?
ਖਰਾਜਪੁਰਾ ਜੀ।
ਤੇ ਇਹ ਹੁਣ ਤੁਸੀਂ ਪਾਣੀ ਦੇਖਣ ਆਏ ਹੋ ਤੇ ਮਤਲਬ ਕੀ ਦਿਖਦਾ ਹੈ ਕਿ? ਅ,
ਅਸੀਂ ਪਿੰਡ ਦੇਖਿਆ ਜੀ, ਪਾਣੀ ਓਵਰ ਚੱਲ ਰਿਹਾ ਜੀ। ਹੁਣ ਇੱਧਰ ਆਏ ਸੀਗੇ ਜੀ, ਇੱਥੇ ਵੀ ਬਹੁਤ ਓਵਰ ਚੱਲ ਰਿਹਾ।
ਹਾਂ
ਪਿੰਡ ਦੇ ਵਿੱਚ ਲੱਗੀ ਹੋਈ ਹੈ ਵੈਸੇ ਮਸ਼ੀਨ ਲਾਈ ਹੋਈ ਹੈ, ਥੈਲੇ ਵਗੈਰਾ ਭਰਦੇ ਪਏ ਆ। ਐਮ ਐਲ ਏ ਸਾਹਿਬ ਵੀ ਆਏ ਸੀ, ਕੰਮ ਪੂਰਾ ਚੱਲ ਰਿਹਾ ਜੀ, ਬਾਕੀ ਪਾਣੀ ਜ਼ਿਆਦਾ ਹੈ।
ਹਾਂ, ਠੀਕ ਹੈ। ਤੇ ਪ੍ਰਸ਼ਾਸਨ ਵੱਲੋਂ ਕੋਈ ਅਲਰਟ ਵੀ ਦਿੱਤਾ ਗਿਆ ਤੁਹਾਨੂੰ?
ਅਲਰਟ ਜਾਰੀ ਹੈ ਜੀ।
ਹਾਂ,
ਬਾਕੀ ਰਾਜਪੁਰੇ ਜਿਹੜੇ ਨਾਲ ਆਪਣਾ ਪਿੰਡ ਖਰਾਜਪੁਰਾ ਲੱਗਦਾ ਜੀ, ਜੇ ਉਹ ਬੰਨ੍ਹ ਟੁੱਟਦਾ ਜੀ ਪੂਰੇ ਰਾਜਪੁਰੇ ਨੂੰ ਮਾਰ ਪੈਣੀ ਹੈ ਜੀ ਉਹਦੀ। ਅਤੇ ਉਹਦੇ ਕਰਕੇ ਐਮ ਐਲ ਏ ਸਾਹਿਬ ਵੀ ਆਏ ਸੀ, ਉਹਨਾਂ ਨੂੰ ਕਿਹਾ ਕਿ ਇਹਨਾਂ ਦੀ ਪੂਰੀ ਦੇਖ ਰੇਖ ਕੀਤੀ ਜਾਏ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇੱਕ ਆਮ ਨਾਗਰਿਕ ਹੋਣ ਦੇ ਨਾਲ?
ਪ੍ਰਸ਼ਾਸਨ ਨੂੰ ਇਹੀ ਅਪੀਲ ਹੈ ਜੀ, ਅਸੀਂ ਪਿੰਡ ਖਰਾਜਪੁਰ ਦੇ ਵਾਰ-ਵਾਰ ਕਹਿੰਦੇ ਹਾਂ ਜੀ ਸਾਡਾ ਬੰਨ੍ਹ ਉੱਚਾ ਕਰਵਾ ਦਿਓ, ਬੰਨ੍ਹ ਉੱਚਾ ਕਰਵਾ ਦਿਓ। ਨਾ ਬੇਲਦਾਰ ਆਉਂਦੇ ਨੇ ਜੀ, ਨਾ ਸਾਡੇ ਦਰੱਖਤ ਕਟੀਂਦੇ ਨੇ। ਉਹਦੇ ਕਰਕੇ ਰੋਕ ਲੱਗੀ ਹੋਈ ਹੈ ਪਾਣੀ ਦੀ, ਉਹਦੇ ਕਰਕੇ ਫਿਰ ਬੈਕ ਮਾਰਦਾ, ਉਹ ਖੇਤਾਂ ਕਰਕੇ ਬਚਾਇਆ। ਜੇ ਖੇਤ ਨਾ ਹੋਣ ਤੇ ਪਾਣੀ ਜਿਹੜਾ ਸਿੱਧਾ ਮਾਰਕੀਟ ਦੇ ਵਿੱਚ ਜਾਏਗਾ ਰਾਜਪੁਰੇ ਦੀ।
ਅਸੀਂ ਜਾਇਜ਼ਾ ਲਿਆ ਲਗਾਤਾਰ ਤਿੰਨ ਦਿਨਾਂ ਤੋਂ ਸਾਡੀ ਟੀਮ ਐਮਐਲਏ ਮੈਡਮ ਨੀਨਾ ਮਿੱਤਲ ਜੀ ਦੇ ਦਿਸ਼ਾ ਨਿਰਦੇਸ਼ਾਂ 'ਚ ਅਸੀਂ ਕੰਟੀਨਿਊ ਲੱਗੇ ਹੋਏ ਹਾਂ, ਚਾਹੇ ਖਿਰਾਜਪੁਰ ਵਾਲਾ ਪਾਸਾ ਹੈ, ਚਾਹੇ ਪੱਚੀ ਦਰੇ ਦਾ, ਚਾਹੇ ਆਪਣਾ ਫੋਕਲ ਪੁਆਇੰਟ ਵਾਲਾ ਹੋ ਗਿਆ। ਤੇ ਇੱਥੇ ਹੁਣ ਪਤਾ ਚੱਲਿਆ ਸੀ ਕਿ ਮਾਮੂਲੀ ਤਰੇੜ ਆ ਰਹੀ ਹੈ ਤੇ ਨਾਲ ਦੀ ਨਾਲ ਟੀਮ ਦੇ ਮੈਂਬਰ ਪਹੁੰਚੇ ਤਾਂ ਰਿਕਵਰੀ ਕਰਨ ਵਾਸਤੇ ਥੈਲੇ ਵਗੈਰਾ ਚਿਣੇ ਜਾ ਰਹੇ ਹੈ। ਤੇ ਜੋ ਪੱਚੀ ਦਰੇ ਦਾ ਹੈ, ਉਧਰ ਵੀ ਪਾਣੀ ਦਾ ਲੈਵਲ ਠੀਕ ਹੈ, ਫਲੋ ਵਧਿਆ ਹੋਇਆ। ਤਾਂ ਮੈਂ ਤੁਹਾਡੇ ਚੈਨਲ ਰਾਹੀਂ, ਕਿਉਂਕਿ ਜੋ ਤੁਸੀਂ ਮੈਂ ਦੇਖਿਆ ਕਵਰੇਜ ਕਰ ਰਹੇ ਹੋ, ਲੋਕਾਂ ਨੂੰ ਅਵੇਅਰ ਕਰ ਰਹੇ ਹੋ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਮੈਂ ਵੀ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਪੈਨਿਕ ਨਹੀਂ ਹੋਣਾ। ਜੋ ਥੋੜ੍ਹਾ ਜਿਹਾ ਪਾਣੀ ਦਾ ਫਲੋ ਵਧਿਆ ਪਰ ਕੰਟਰੋਲ 'ਚ ਹੈ, ਕਿ ਆਪਾਂ ਸਾਰੇ ਦੂਜਿਆਂ ਨੂੰ ਵੀ ਸੋਚ ਰਖਾਈਏ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇਸ ਮੁਸੀਬਤ ਦਾ ਸਾਹਮਣਾ ਕਰਨਾ ਹੈ।
ਜੀ, ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਲਈ?
ਮੇਰੀ ਇਹੀ ਅਪੀਲ ਹੈ ਜੀ, ਕਿਉਂਕਿ ਇਹ ਟਾਈਮ ਅਜਿਹਾ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਆਪਾਂ ਦੇਖ ਰਹੇ ਹਾਂ ਬਾੜ੍ਹ 'ਚ ਗ੍ਰਸਤ ਹੋਏ ਹੋਏ ਹੈ, ਲੋਕਾਂ ਦੇ ਮਨਾਂ 'ਚ ਵੀ ਹੈ, ਕਈ ਚੈਨਲ ਵਾਲੇ ਮੈਂ ਦੇਖ ਰਿਹਾ ਨਿਊਜ਼ ਪਾ ਰਹੇ ਹੈ ਕਿ ਰਾਜਪੁਰਾ ਤਬਾਹੀ ਵਾਲੇ ਪਾਸੇ, ਐਸੀ ਕੋਈ ਗੱਲਬਾਤ ਨਹੀਂ ਹੈ, ਕਿਉਂਕਿ ਮੈਂ ਤੁਹਾਡਾ ਚੈਨਲ ਵੀ ਦੇਖਿਆ, ਤੁਸੀਂ ਵੀ ਲੋਕਾਂ ਨੂੰ ਸਹੀ ਨਿਊਜ਼ ਭੇਜਦੇ ਹੋ। ਤਾਂ ਸਾਡੀ ਟੀਮ ਵੀ ਦਿਨ ਰਾਤ ਲੱਗੇ ਹੋਏ ਅਸੀਂ, ਨਾ ਦਿਨ ਦੇਖਣਾ ਰਾਤ। ਸਾਡੀ ਸੋਚ ਹੈ ਕਿ ਰਾਜਪੁਰਾ ਸ਼ਹਿਰ 'ਚ ਆਪਾਂ ਨੇ ਪਾਣੀ ਐਂਟਰ ਨਹੀਂ ਕਰ ਦੇਣਾ। ਤਿੰਨ ਹੀ ਪੁਆਇੰਟ ਹੈ ਜਿੱਥੋਂ ਪਾਣੀ ਐਂਟਰ ਹੋ ਸਕਦਾ ਹੈ। ਪਿਛਲੇ ਤੋਂ ਪਿਛਲੇ ਸਾਲ ਦੋ ਹਜ਼ਾਰ ਤੇਈ 'ਚ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਪਾੜ ਪਿਆ ਸੀ ਪੱਚੀ ਦਰ ਵਾਲੇ ਪਾਸੇ, ਸਾਡੀ ਪੂਰੀ ਟੀਮ ਲੱਗੀ ਰਹੀ ਉਸ ਟਾਈਮ, ਦਿਨ ਰਾਤ ਇੱਕ ਕਰਕੇ ਪਾੜ ਪੂਰਾ ਕੀਤਾ ਹੈ ਤੇ ਪਾਣੀ ਆਣ ਨਹੀਂ ਦਿੱਤਾ। ਹੁਣ ਵੀ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਆਪਾਂ ਕਿਸੇ ਨੇ ਪੈਨਿਕ ਨਹੀਂ ਹੋਣਾ, ਇਹ ਟਾਈਮ ਐ ਵੀ ਨਿਕਲ ਜਾਏਗਾ, ਆਪਾਂ ਨੇ ਕਿਸੇ ਦੀ ਅਫਵਾਹਾਂ 'ਚ ਨਹੀਂ ਜਾਣਾ ਤੇ ਆਪਾਂ ਸਾਰੇ ਲੱਗੇ ਹਾਂ, ਪ੍ਰਸ਼ਾਸਨ ਨਾਲ ਲੱਗਿਆ, ਐਮਐਲਏ ਸਾਹਿਬ ਲੱਗੇ ਹੋਏ ਕਿ ਆਪਾਂ ਸਾਰੇ ਇਸ ਟਾਈਮ ਇਕੱਠੇ ਹੋ ਕੇ ਆਪਾਂ ਲੋਕਾਂ ਨੂੰ ਅਵੇਅਰ ਕਰੀਏ, ਲੋਕਾਂ ਨੂੰ ਸਮਝਾਈਏ ਕਿ ਦੂਜੇ ਨਾਲ ਖੜੀਏ ਜੀ।
ਹਾਂਜੀ
ਬੁਲਾਓ ਬੁਲਾਓ ਕਰੋ ਇਹਨੂੰ ਨਾਲ ਲਾਓ ਲਾਓ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਪੱਚੀ ਦਰਿਆ ਤੇ ਇਸ ਟਾਈਮ ਤੁਸੀਂ ਪਹੁੰਚੇ ਹੋ ਜਾਇਜ਼ਾ ਲੈਣ, ਕੀ ਹਾਲਾਤ ਨੇ ਇਸ ਟਾਈਮ ਪੱਚੀ ਦਰਿਆ ਦੇ?
ਪਾਣੀ ਕਾਫੀ ਵੱਧ ਚੁੱਕਿਆ। ਕੱਲ੍ਹ ਵੀ ਸਾਰਾ ਦਿਨ ਲੱਗੇ ਰਹੇ, ਰਾਤ ਵੀ ਫਿਰ ਮੈਂ ਡੇਢ ਵਜੇ ਇੱਥੋਂ ਗਿਆ, ਪਾਣੀ ਦਾ ਪਤਾ ਲੱਗਿਆ ਦੁਬਾਰਾ ਫਿਰ ਵੱਧ ਗਿਆ। ਉਦੋਂ ਫਿਰ ਅਸੀਂ ਦੁਬਾਰਾ ਇੱਥੋਂ ਨਾ ਲਿਆ ਕੇ ਜਨਸੂਏ ਤੋਂ ਕੱਟੇ ਲਾ ਕੇ ਅਸੀਂ ਲਾਏ ਰਾਤ ਇੱਥੇ ਜਾ ਕੇ, ਤੇ ਹੁਣ ਜਿਹੜਾ ਪਾਣੀ ਹੋਰ ਜ਼ਿਆਦਾ ਹੋ ਗਿਆ ਤੇ ਇੱਥੇ ਥੋੜ੍ਹੀ ਸਾਨੂੰ ਸੰਭਾਵਨਾ ਲੱਗ ਰਹੀ ਵੀ ਦੁਬਾਰਾ ਕਿਤੇ ਇੱਥੇ ਕਿਤੇ ਨੁਕਸਾਨ ਨਾ ਹੋ ਜੇ।
ਜੀ ਜੀ।
ਇਹ ਫਿਰ ਕੱਟੇ ਹੁਣ ਨਵੇਂ ਹਾਲੇ ਸਾਡੇ ਬੰਦੇ ਭਰ ਰਹੇ ਨੇ, ਕੁਛ ਕੱਟੇ ਆ ਗਏ, ਬਾਕੀ ਹੋਰ ਆ ਰਹੇ ਆ, ਤਾਂ ਕਿ ਇਹ ਜਿਹੜਾ ਵੀਕ ਪੁਆਇੰਟ ਸਾਡਾ ਇੱਥੇ ਸ਼ਹਿਰ ਦਾ ਇਹੀ ਹੈ। ਬਾਕੀ ਜੇ ਕਿਤੇ ਪਾਣੀ ਆਏਗਾ ਉਹ ਮਾਰ ਕਰੇਗਾ ਉਧਰਲੇ ਪਾਸੇ ਪਾਸੇ ਜਾ ਕੇ। ਉਧਰ ਸ਼ਹਿਰ ਸੁਣਿਆ ਵੀ ਐਨ ਡੀ ਆਰ ਐਫ ਦੀਆਂ ਜਿਹੜੀਆਂ ਟੀਮਾਂ ਹੈਗੀਆਂ ਉਹ ਵੀ ਚਿੱਤਕਾਰਾਂ ਨਹੀਂ ਪਹੁੰਚ ਗਈਆਂ ਨੇ। ਤੇ
ਤੇ ਪ੍ਰਧਾਨ ਜੀ, ਜਿਹੜਾ ਇਧਰੋਂ ਦੀ ਪੱਚੀ ਦਰਾ ਲੰਘ ਰਿਹਾ, ਅੱਗੇ ਜਾ ਕੇ ਖਰਾਜਪੁਰ ਅ, ਨੂੰ ਟੱਚ ਕਰਦਾ ਹੈ, ਤਾਂ ਉੱਥੇ ਵੀ ਕੋਈ ਵੀਕ ਪੁਆਇੰਟ ਇੱਦਾਂ ਦਾ ਹੈ ਜਿੱਥੇ ਰਿਪੇਅਰ ਕਰਨ ਦੀ ਲੋੜ ਹੈ?
ਦੇਖੋ, ਅਸੀਂ ਹੁਣ ਸੌ ਕੱਟਾ ਸੀ ਉਧਰ ਭੇਜਿਆ ਖਰਾਜਪੁਰ, ਐਸ ਡੀ ਐਮ ਸਾਹਿਬ ਨੇ ਕਿਹਾ ਉੱਥੇ ਉੱਥੇ ਭੇਜਿਆ ਉਹਨੂੰ ਕਰਕੇ।
ਜੀ ਜੀ।
ਹੁਣ ਉਹ ਪਿੰਡ ਵਾਲੇ ਦੇਖ ਰਹੇ ਹੋਣੇ ਉੱਥੇ ਆਪਣਾ, ਕਿਉਂਕਿ ਇਹ ਤਾਂ ਸਾਡਾ ਪਾਣੀ ਦਾ ਪੈਪ ਸੀ ਨਾ, ਇਹ ਸਾਡਾ ਥੋੜ੍ਹਾ ਪੁਆਇੰਟ ਜਿਹੜਾ ਸਾਡਾ ਕਮਜ਼ੋਰ ਸੀਗਾ।
ਹਾਂ
ਇੱਥੇ ਕੱਲ੍ਹ ਸਾਰਾ ਅਸੀਂ ਇਹਦੇ ਤੇ ਇੱਕ ਲੋਹੇ ਦੀ ਸ਼ੀਟ ਵੀ ਲਾਈ ਇਹਦੇ ਤੇ, ਇਹਦੇ ਤੇ ਲੋਹੇ ਦੀ ਸ਼ੀਟ ਲਾ ਕੇ ਫਿਰ ਰਾਤ ਨੂੰ ਮਲਬਾ ਵੀ ਗਿਰਿਆ ਉੱਤੇ ਜਾ ਕੇ, ਕਾਫੀ ਕੱਟੇ ਤੇ ਗੇਰ ਕੇ ਇਹਨੂੰ।
ਜੀ।
ਨਹੀਂ ਤਾਂ ਇਹ ਪੋਰਸ਼ਨ ਨਾ ਇਹ ਸਾਰਾ ਪਾਣੀ ਬਹੁਤ ਡੂੰਘੇ ਤੱਕ ਸਾਡਾ ਪੈਪ ਆ।
ਤੇ ਓਵਰਆਲ ਸ਼ਹਿਰ ਦੇ ਕੀ ਹਾਲਾਤ ਨੇ ਸਰ?
ਦੇਖੋ, ਸ਼ਹਿਰ ਫਿਲਹਾਲ ਤਾਂ ਠੀਕ ਹੈ, ਪਰਮਾਤਮਾ ਠੀਕ ਰੱਖੇ।
ਜੀ।
ਬਾਕੀ ਉਹਨਾਂ ਕੋਲ ਪਿੱਛੋਂ ਕਿੰਨਾ ਪਾਣੀ ਆ ਸਕਦਾ, ਕਿੰਨਾ ਕੰਟਰੋਲ ਹੋ ਸਕਦਾ, ਕਿੰਨਾ ਨਹੀਂ ਹੋ ਸਕਦਾ।
ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ ਤੇ ਜਿਹੜੇ ਪਿੰਡ?
ਬਸ ਥੋੜ੍ਹੇ ਜਿਹੇ ਸ਼ਹਿਰ ਦੇਖੋ ਅਲਰਟ ਰਹਿਣ ਦੀ ਲੋੜ ਹੈਗੀ ਆ।
ਜੀ।
ਬਾਕੀ ਤਾਂ ਦੇਖੋ ਜਿਹੜੀਆਂ ਹੁਣ ਟੀਮਾਂ ਆਈਆਂ ਨੇ, ਇਹਦਾ ਮਤਲਬ ਸੰਭਾਵਨਾ ਕੁਛ ਆਪਾਂ ਨੂੰ ਲੱਗ ਰਹੀ ਹੈ ਨਾ ਵੀ ਥੋੜ੍ਹੀ ਖਤਰੇ 'ਚ ਹੈਗੀ ਹੈ, ਤਾਂ ਹੀ ਜਾ ਕੇ ਐਨਡੀਆਰਐਫ ਦੀ ਟੀਮਾਂ ਆਈਆਂ ਨੇ।
ਹਾਂਜੀ, ਜਿਹੜਾ ਬੰਨ ਇਸ ਟਾਈਮ ਜਿਹੜਾ ਹੈ ਕਵਰ ਕੀਤਾ ਜਾ ਰਿਹਾ, ਅਗਰ ਇਹਦੀ ਸਥਿਤੀ ਖਰਾਬ ਹੁੰਦੀ ਹੈ ਤਾਂ ਇਸ ਦੇ ਵਿੱਚ ਸ਼ਹਿਰ ਦੇ ਕਿਹੜੇ ਕਿਹੜੇ ਇਲਾਕਿਆਂ ਨੂੰ ਮਾਰ ਪੈ ਸਕਦੀ ਹੈ?
ਨਹੀਂ ਦੇਖੋ, ਇੱਥੇ ਤਾਂ ਅਸੀਂ ਸਥਿਤੀ ਖਰਾਬ ਹੋਣ ਨਹੀਂ ਦਿੰਦੇ, ਠੀਕ ਹੈ ਨੀ, ਕਿਉਂਕਿ ਇਹੀ ਸਾਡਾ ਪੁਆਇੰਟ ਹੈਗਾ, ਇੱਥੇ ਅਸੀਂ ਸਾਰਾ ਜ਼ੋਰ ਉੱਥੇ ਲਾ ਦੇਣਾ ਹੁਣ ਜਾ ਕੇ। ਤੇ ਬਾਕੀ ਹੁਣ ਅੱਗੇ ਦਾ ਪਤਾ ਨਹੀਂ, ਉਹ ਡਰੇਨੇਜ ਵਿਭਾਗ ਵਾਲੇ ਦੇਖ ਰਹੇ ਸੀਗੇ ਵੀ ਕਿਤੇ ਕਿਤੇ ਕਮੀ ਹੈਗੀ ਹੈ।
ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਪਿੰਡਾਂ ਨੂੰ ਮਾਰ ਕਰ ਰਿਹਾ ਇਸ ਟਾਈਮ ਪਾਣੀ?
ਦੇਖੋ, ਪਹਿਲਾਂ ਪਰਮਾਤਮਾ ਬਿਪਤਾ ਨਾ ਪਾਏ ਜੇ ਹੈਗਾ, ਪਰ ਪਤਾ ਨਹੀਂ, ਪਰ ਪੰਜਾਬ ਦੀ ਪਰੰਪਰਾ ਹੈਗੀ, ਆਪਾਂ ਸਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਬਿਪਤਾ ਨਾਲ ਲੜਨ ਵਾਸਤੇ ਤਿਆਰ ਕਰ ਰਹਿੰਦੇ ਹੀ ਆਪਾਂ ਹਮੇਸ਼ਾ ਹੀ। ਹਾਂਜੀ।
ਸਰ, ਮੇਰਾ ਨਾਮ ਕਮਲਜੀਤ ਸਿੰਘ ਹੈ,
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਪਾਣੀ ਨੂੰ ਲੈ ਕੇ ਕਾਫੀ?
ਮੈਂ ਇਸ ਪਿੰਡ ਦਾ ਸਰਪੰਚ ਹਾਂ। ਐਕਚੁਅਲੀ ਗੱਲ ਇਸ ਤਰ੍ਹਾਂ ਹੈ ਕਿ ਅੱਜ ਕੱਲ੍ਹ ਆਪਾਂ ਦੇਖ ਤਾਂ ਰਹੇ ਹਾਂ, ਵੈਸੇ ਤਾਂ ਸਾਰੇ ਪੰਜਾਬ ਵਿੱਚ ਹੀ ਹੜ੍ਹ ਆਏ ਹੋਏ ਨੇ, ਪਰ ਸਾਡਾ ਪਿੰਡ ਨਾ ਆਏ ਸਾਲ ਮਤਲਬ ਪਾਣੀ ਦੀ ਮਾਰ ਹੇਠ ਆਉਂਦਾ ਹੈ। ਜੇ ਪਾਣੀ ਥੋੜ੍ਹਾ ਜਿਹਾ ਵੀ ਜ਼ਿਆਦਾ ਆ ਜਾਏ ਤਾਂ ਸਾਡੀਆਂ ਫਸਲਾਂ ਤਾਂ ਡੁੱਬਦੀਆਂ ਹੀ ਡੁੱਬਦੀਆਂ ਨੇ, ਤਾਂ ਸਾਨੂੰ ਤਾਂ ਹਰ ਵਾਰ ਖਤਰਾ ਰਹਿੰਦਾ ਹੈ, ਕਿਉਂਕਿ ਇਹ ਬੰਨ ਹੈ, ਇਹ ਬੰਨ ਦੋ ਐਲ ਟਾਈਪ ਬੰਨ ਹੈ, ਤਾਂ ਇਹਦੇ ਵਿੱਚ ਕਦੀ ਵੀ ਇਸ ਬੰਨ ਵਿੱਚ ਕੋਈ ਪ੍ਰੋਬਲਮ ਆ ਜਾਏ, ਸਾਨੂੰ ਦਿਨ ਰਾਤ ਜਾਗਣਾ ਪੈਂਦਾ ਵੀ ਜੇ ਕੋਈ ਪਾੜ ਪੈ ਜੇ, ਕੁਝ ਹੋ ਜੇ, ਤਾਂ ਸਾਨੂੰ ਬੜੀ ਪ੍ਰੋਬਲਮ ਆਉਂਦੀ ਆਏ ਸਾਲ। ਔਰ ਇਸ ਬੰਨ ਦੀ ਮਤਲਬ ਜਿਹੜੀ ਖੈਰ ਕੋਈ ਲੈਂਦਾ ਨਹੀਂ ਹੈ, ਮਤਲਬ ਡਰੇਨ ਡਿਪਾਰਟਮੈਂਟ ਹੈ, ਉਹ ਕੁਛ ਵੀ ਜਿਹੜਾ ਇਸ ਬੰਨ ਬਾਰੇ ਕਰਦਾ ਨਹੀਂ ਵੀ ਉਹਨੂੰ ਦੇਖਿਆ ਜਾਏ ਵੀ ਉਹਦੀ ਜਿਹੜੀ ਰਿਪੇਅਰ ਵਗੈਰਾ ਕਿਵੇਂ ਕਰਨੀ ਹੈ, ਇਹ ਕੁਛ ਵੀ ਨਹੀਂ ਕਰ ਉਹ ਕਰਦੇ। ਉਹਨਾਂ ਨੂੰ ਬਹੁਤ ਕਹਿਣ ਦੇ ਬਾਵਜੂਦ ਹੁਣ ਮੇਰੇ ਖਿਆਲ ਉਹ ਚਾਰ ਚਾਰ ਫੁੱਟ ਮਿੱਟੀ ਪਾਉਣ ਲਈ ਉਹ ਹੋਏ ਨੇ, ਤਿਆਰ ਹੋਏ ਨੇ, ਉਹ ਵੀ ਹਜੇ ਤੱਕ ਨਹੀਂ ਪਾਈ ਗਈ। ਸਮਝ ਲਓ ਕਿ ਹੁਣ ਮੀਂਹ ਦਾ ਸਮਾਂ ਜਿਹੜਾ ਉਹ ਤਾਂ ਲੰਘ ਚੱਲਿਆ ਤੇ ਹਜੇ ਵੀ ਉਹ ਮਿੱਟੀ ਨਹੀਂ ਪਈ ਗਈ। ਸੋ ਅਸੀਂ ਆਪਣੇ ਕੋਲੋਂ ਜਿਹੜਾ ਇਹ ਬੰਨ ਦੀ ਸਫਾਈ ਕਰਾਉਂਦੇ ਹਾਂ। ਹੁਣ ਦੇਖੋ ਅਸੀਂ ਜੇਸੀਬੀ ਲਵਾਈ ਹੋਈ ਹੈ ਤੇ ਆਪਣੇ ਥੈਲੇ ਭਰਾ ਕੇ ਰੱਖੇ ਹੋਏ ਨੇ, ਸਾਰਾ ਕੁਝ ਅਸੀਂ ਆਪਣੇ ਕੋਲੋਂ ਸਾਰਾ ਕੁਝ ਇੰਤਜ਼ਾਮ ਕਰਕੇ ਰੱਖਦੇ ਹਾਂ। ਸੋ ਮੈਂ ਇਹ ਸਰਕਾਰ ਅੱਗੇ ਔ- ਔਰ ਖਾਸ ਕਰ ਡਰੇਨ ਡਿਪਾਰਟਮੈਂਟ ਅੱਗੇ ਮੰਗ ਮੰਗ ਕਰਦਾ ਵੀ ਇਹ ਬੰਨ ਜਿਹੜਾ ਹੈ, ਇਹ ਬੰਨ ਨੂੰ ਪ੍ਰਮੁੱਖ ਰੱਖ ਕੇ ਇਸ ਬੰਨ ਉੱਤੇ ਪਹਿਲਾਂ ਤਾਂ ਇਹਦੇ ਅੱਗੇ ਹੋ ਸਕੇ ਤਾਂ ਪੱਥਰ ਲਾਉਣ, ਜਿੱਥੇ ਤੱਕ ਸਾਡੇ ਪਿੰਡ ਦਾ ਏਰੀਆ, ਜਾਂ ਫਿਰ ਇਹਦੇ ਅੱਗੇ ਅਹ, ਅਹ, ਜਿਹੜੇ ਪਹਿਲਾਂ ਜੰਬੋ ਇਹਨਾਂ ਨੇ ਉਹ ਲਾਏ ਹੋਏ ਨੇ ਥੈਲੇ, ਉਹ ਜੰਬੋ ਥੈਲੇ ਲਾਉਣ ਜਿੰਨਾ ਵੀ ਏਰੀਆ ਸਾਡੇ ਪਿੰਡ ਨੂੰ ਪੈਂਦਾ ਹੈ, ਤਾਂ ਅਸੀਂ ਸੁਰੱਖਿਅਤ ਹੋਵਾਂਗੇ। ਅਦਰਵਾਈਜ਼ ਅਸੀਂ ਦਿਨ ਰਾਤ ਡਰੇ ਹੀ ਰਹਿੰਦੇ ਹਾਂ। ਸਾਨੂੰ ਇਸੇ ਲੱਗਦਾ ਹੈ, ਸਾਨੂੰ ਇਹੀ ਲੱਗਦਾ ਵੀ ਸਾਡਾ ਬੰਨ ਟੁੱਟ ਨਾ ਜਾਵੇ। ਔਰ ਜੇਕਰ ਰੱਬ ਨਾ ਕਰੇ ਜੇ ਬੰਨ ਇੱਕ ਤੋਂ ਟੁੱਟ ਵੀ ਜਾਂਦਾ, ਇਕੱਲੇ ਅਸੀਂ ਖਤਰੇ 'ਚ ਨਹੀਂ ਆਵਾਂਗੇ, ਪੂਰਾ ਰਾਜਪੁਰਾ ਵੀ ਖਤਰੇ 'ਚ ਆਏਗਾ। ਇਸ
ਮੈਡਮ ਨੀਨਾ ਮਿੱਤਲ ਪਹੁੰਚ ਰਹੇ, ਉਹਨਾਂ ਤੋਂ ਕੀ ਮੰਗ ਕਰਦੇ?
ਹਾਂ, ਮੈਡਮ ਨੂੰ ਅਸੀਂ ਇਹੀ ਦੱਸਾਂਗੇ, ਇਹ ਸਾਰਾ ਇਹੀ ਪ੍ਰੋਬਲਮ ਜਿਹੜੀ ਤੁਹਾਨੂੰ ਮੈਂ ਦੱਸੀ, ਇਹੀ ਮੈਡਮ ਮੈਂ ਸਾਰੀ ਪ੍ਰੋਬਲਮ ਅਸੀਂ ਮੈਡਮ ਨੂੰ ਵੀ ਦੱਸਾਂਗੇ, ਤਾਂ ਜੋ ਮੈਡਮ ਅੱਗੇ ਡਿਪਾਰਟਮੈਂਟ ਵਾਲਿਆਂ ਨੂੰ ਕਹਿ ਕੇ ਔਰ ਸਾਡੀ ਜਿਹੜੀ ਇਹ ਸਮੱਸਿਆ ਇਹਦਾ ਹੱਲ ਕਰਵਾਉਣ।
ਤੋਂ ਪਹਿਲਾਂ ਨਾਲੋਂ ਅੱਜ ਦਾ ਪਾਣੀ ਦਾ ਬਹਾਵ ਕਿੰਨਾ ਕੁ ਤੇਜ਼ ਹੈ?
ਅੱਜ ਪਾਣੀ ਅੱਜ ਤੇਜ਼ ਹੈ। ਪਹਿਲਾਂ ਜਿਹੜਾ ਪਾਣੀ ਉਹ ਇਸ ਲੈਵਲ ਦਾ ਨਹੀਂ ਸੀ, ਪ- ਅੱਜ ਪਾਣੀ ਤੇਜ਼ ਹੈ। ਕਾ- ਸਵੇਰੇ ਥੋੜਾ ਜ਼ਿਆਦਾ ਤੇਜ਼ ਸੀਗਾ, ਹੁਣ ਥੋੜਾ ਜਿਹਾ ਹੋ ਗਿਆ, ਹੁਣ ਥੋੜਾ ਜਿਹਾ ਪਾਣੀ ਕੰਟਰੋਲ 'ਚ ਹੋ ਗਿਆ ਤੇ ਥੋੜਾ ਘਟ ਰਿਹਾ। ਪਰ ਹੁਣ ਜੇ ਹੁਣ ਇਸ ਤੋਂ ਥੋੜਾ ਜਿਹਾ ਜ਼ਿਆਦਾ ਹੁੰਦਾ ਪਾਣੀ ਤਾਂ ਫਿਰ ਅਸੀਂ ਜ਼ਿਆਦਾ ਹੋਰ ਜ਼ਿਆਦਾ ਖਤਰੇ ਜਾਏ, ਕਿਉਂਕਿ ਇੱਕ ਇੱਧਰ ਬੰਦਾ ਹੈ, ਇਹਦਾ ਸਾਨੂੰ ਪਤਾ ਨਹੀਂ ਲੱਗਦਾ, ਉਹ ਬੰਦਾ ਜਿਹੜਾ ਹੈ ਉਹ ਅੱਗੋਂ ਜਾ ਕੇ ਕਾਫੀ ਜ਼ਿਆਦਾ ਨੀਵਾਂ ਹੈ ਤੇ ਉਹ ਬੰਦੇ ਦਾ ਉਹ ਕਿਉਂਕਿ ਉਹਦੇ ਲੰਘਣ ਨੂੰ ਜਗ੍ਹਾ ਹੀ ਨਹੀਂ ਹੈ ਉੱਧਰ ਨੂੰ, ਜਗ੍ਹਾ ਕੋਈ ਬੰਦਾ ਉੱਧਰ ਨੂੰ ਜਾਂਦਾ ਹੀ ਨਹੀਂ ਹੈ। ਤਾਂ ਜੇ ਇਹ ਬੰਦਾ ਟੁੱਟਦਾ ਤਾਂ ਇਹ ਪਾਣੀ ਇੱਧਰ ਨੂੰ ਜਾ ਕੇ ਸ਼ਹਿਰ ਦੇ ਵਿੱਚ ਵੜਦਾ ਹੈ। ਤੋ ਅਸੀਂ ਡਰੇਨ ਡਿਪਾਰਟਮੈਂਟ ਵਾਲਿਆਂ ਨੂੰ ਕਹਾਂਗੇ ਵੀ ਘੱਟੋ ਘੱਟ ਤੁਸੀਂ ਇਹ ਬੰਨ ਦੀ ਪੂਰੀ ਸਾਰ ਲਓ। ਪਹਿਲਾਂ ਜਿਵੇਂ ਛੇ ਸੱਤ ਬੇਲਦਾਰ ਹੁੰਦੇ ਸੀਗੇ, ਉਹ ਬੇਲਦਾਰ ਦੇਖਦੇ ਸੀਗੇ ਵੀ ਕਿੱਥੇ ਕੋਈ ਬੰਨ ਦੇ ਵਿੱਚ ਕੋਈ ਪਾੜ ਪੈ ਰਿਹਾ ਜਾਂ ਬੰਨ ਕਿੱਥੋਂ ਕਮਜ਼ੋਰ ਹੈ, ਉਸ ਨੂੰ ਕੀ ਕਰਦੇ ਹੁੰਦੇ ਸੀਗੇ, ਉੱਥੇ ਕਹੀਆਂ ਲੈ ਕੇ ਉਹਨੂੰ ਕਰਦੇ। ਹੁਣ ਕੋਈ ਬੇਲਦਾਰ ਹੀ ਨਹੀਂ ਹੈ ਇਹਨਾਂ ਦਾ, ਕੋਈ ਬੇਲਦਾਰ ਹੀ ਨਹੀਂ ਸੀ ਆਉਂਦਾ ਤੇ ਹੁਣ ਕੋਈ ਸਫਾਈ ਨਹੀਂ ਹੁੰਦੀ, ਤਾਂ ਇੱਥੇ ਕੋਈ ਆਉਂਦਾ ਹੀ ਨਹੀਂ। ਉਹ ਝਾੜ ਇਹਨੇ ਜੰਮੇ ਨੇ, ਅਸੀਂ ਖੁਦ ਡਰਦੇ ਮਾਰੇ ਨਹੀਂ ਜਾਂਦੇ। ਸਾਰੇ ਨਸ਼ੇ ਨਸ਼ੇੜੀ ਜਿੰਨੇ ਵੀ ਇੱਥੇ ਆਉਂਦੇ ਆ, ਸਾਰੇ ਤੇ ਨਸ਼ੇੜੀ ਇੱਥੇ ਆਉਂਦੇ ਆ। ਹੁਣ ਅਸੀਂ ਨਸ਼ੇੜੀਆਂ ਨੂੰ ਕਿੰਨੀ ਵਾਰ ਭਜਾਇਆ ਵੀ ਸਾਨੂੰ ਵੀ ਡਰ ਲੱਗਦਾ ਕੋਈ ਸਾਡੇ ਅੱਗੋਂ ਸੱਟ ਸੁੱਟ ਵੱਟ ਮਾਰਦੇ, ਤਾਂ ਉੱਥੋਂ ਵੜਿਆ ਵੀ ਨਹੀਂ ਜਾਂਦਾ। ਤਾਂ ਇਸ ਲਈ ਅਸੀਂ ਇਹੀ ਮੰਗ ਕਰਾਂਗੇ ਕਿ ਕਿਰਪਾ ਕਰਕੇ ਇਹ ਬੰਨਿਆਂ ਦੀ ਜਿਹੜੀ ਹੈ ਆ ਤੋੜ ਤਾਂ ਤੁਸੀਂ ਦੇਖ ਸਕਦੇ, ਇਸ ਬੰਨੇ ਤੇ ਵੀ ਇੰਨੀ ਸਫਾਈ ਨਹੀਂ ਹੈਗੀ, ਇਹਦੀ ਸਫਾਈ ਕੀਤੀ ਜਾਵੇ ਔਰ ਦੂਜੀ ਗੱਲ ਇਹਦੇ ਉੱਤੇ ਮਿੱਟੀ ਪਾਈ ਜਾਵੇ ਔਰ ਪੂਰੇ ਪੁਰ ਤੇ ਜੰਬੋ ਬੈਗ ਰੱਖੇ ਜਾਣ ਤਾਂ ਜੋ ਇਹ ਜਿਹੜਾ ਸੇਫ ਏਰੀਆ ਹੋਵੇ।
ਸਾਹਿਬ ਦੇ ਵੀ ਇਹੀ ਹੁਕਮ ਨੇ ਕਿ ਪਹਿਲਾਂ ਆਪਾਂ ਬੱਚ- ਜਾਨਾਂ ਬਚਾਉਣ ਵਾਲੇ ਪਾਸੇ ਪਈਏ, ਜਿਹੜੇ ਬਾਕੀ ਕੰਮ ਹੈ ਉਹ ਆਪਾਂ ਬਾਅਦ ਚ ਕਰ ਲਾਂਗੇ। ਤਾਂ ਇਸੇ ਤਹਿਤ ਸਰਪੰਚ ਸਾਹਿਬ ਨੇ ਅੱਜ ਦੱਸਿਆ ਵੀ ਇੱਥੇ ਪਾਣੀ ਬਹੁਤ ਹੋ ਗਿਆ, ਕਿਉਂਕਿ ਪਿੱਛੋਂ ਪਾਣੀ ਬੜੀ ਤੇਜ਼ੀ ਨਾਲ ਆ ਰਿਹਾ ਹੈ, ਤੇ ਇਸ ਲਈ ਉਹਦੇ ਲਈ ਜਿੰਨੇ ਵੀ ਇਹਨੂੰ ਪਾਣੀ ਨੂੰ ਰੋਕਣ ਦੇ ਜਾਂ ਪਬਲਿਕ ਨੂੰ ਬਚਾਉਣ ਦੇ ਇੰਤਜ਼ਾਮ ਹੈ, ਉਹ ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਕਰ ਰਿਹਾ ਹੈ।
ਮੈਡਮ, ਇਹਨਾਂ ਵੱਲੋਂ ਪਹਿਲਾਂ ਕਿਹਾ ਗਿਆ ਕਿ ਡਰੇਨ ਵਿਭਾਗ ਨੂੰ ਪਹਿਲਾਂ ਸੰਪਰਕ ਕੀਤਾ ਗਿਆ ਸੀਗਾ ਸਾਫ਼ ਸਫਾਈ ਵਾਸਤੇ, ਉਹਨਾਂ ਵੱਲੋਂ ਕੋਈ ਸਟੈਪ ਨਹੀਂ ਚੁੱਕਿਆ ਗਿਆ।
ਜੀ।
ਜੇਕਰ ਸਾਫ਼ ਸਫਾਈ ਕੀਤੀ ਜਾਂਦੀ ਤਾਂ ਅਜੇ ਸਮੱਸਿਆ ਨਹੀਂ ਹੋਣੀ।
ਬਿਲਕੁਲ ਜੀ, ਬਿਲਕੁਲ। ਇਹਨਾਂ ਨੇ ਮੇਰੇ ਕੋਲੇ ਅੱਜ ਕੰਪਲੇਂਟ ਕੀਤੀ ਹੈ। ਕੋਈ ਗੱਲ ਨਹੀਂ, ਆਪਾਂ ਇੱਕ ਵਾਰ ਮਾੜਾ ਟਾਈਮ ਕੱਢ ਲਈਏ, ਫਿਰ ਡਰੇਨ ਡਿਪਾਰਟਮੈਂਟ ਨੂੰ ਵੀ ਬੁਲਾਉਂਦੇ ਆ ਵੀ ਬਾੜ੍ਹ ਆਏ ਆ ਤਾਂ ਹੜ੍ਹ ਆਏ ਆ ਤਾਂ ਤੁਸੀਂ ਸਾਰੇ ਭੱਜ ਲੈਂਦੇ ਹੋ, ਉਹਦਾ ਕੀ ਫਾਇਦਾ? ਜੇ ਅਸੀਂ ਪਹਿਲਾਂ ਹੀ ਪ੍ਰੀਕਾਸ਼ਨ ਰੱਖੀਏ, ਪਹਿਲਾਂ ਹੀ ਧਿਆਨ ਰੱਖੀਏ, ਤਾਂ ਇਹ ਚੀਜ਼ਾਂ ਨਾ ਹੋਣ।
ਤਾਂ ਉਹਨਾਂ ਨੂੰ ਵੀ ਮੈਂ ਹੁਣੀ ਅੱਜ ਡੀਸੀ ਸਾਹਿਬ ਕੋਲੇ ਉਹਨਾਂ ਦੀ ਕੰਪਲੇਂਟ ਕਰ ਰਹੀ ਹਾਂ ਤੇ ਉਹਨਾਂ ਨੂੰ ਬੁਲਾਉਂਦੇ ਹਾਂ ਇਸ ਤੋਂ ਬਾਅਦ, ਕਿਉਂਕਿ ਹੁਣ ਤਾਂ ਸਾਰੇ ਆਪਦੇ ਆਪਦੇ ਲੱਗੇ ਹੋਏ ਹੈ ਕਿ ਪਹਿਲਾਂ ਲੋਕਾਂ ਨੂੰ ਕਿਵੇਂ ਬਚਾਇਆ ਜਾਵੇ, ਨੁਕਸਾਨ ਹੋਣ ਤੋਂ ਕਿਵੇਂ ਬਚਾਇਆ ਜਾਵੇ। ਉਦੋਂ ਬਾਅਦ ਆਪਾਂ ਮਿਲ ਕੇ ਇਹ ਗੱਲਾਂ ਤੇ ਉਹਨਾਂ ਨਾਲ ਗੱਲ ਕਰਾਂਗੇ।
ਪ੍ਰਸ਼ਾਸਨ ਵੱਲੋਂ ਹਾਈ ਅਲਰਟ ਜਾਰੀ ਕੀਤਾ ਗਿਆ, ਲੋਕੀ ਕਾਫੀ ਪੈਨਿਕ ਹੋ ਰਹੇ ਨੇ, ਲੋਕਾਂ ਨੂੰ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਪਬਲਿਕ ਨੂੰ ਇਹੀ ਅਪੀਲ ਕਰਦੀ ਹਾਂ ਕਿ ਪੈਨਿਕ ਨਾ ਹੋ। ਦੇਖੋ, ਮਾੜਾ ਸਮਾਂ ਚੱਲ ਰਿਹਾ, ਮੈਂ ਇਹੀ ਕਹੂੰਗੀ ਕਿ ਪੰਜਾਬ ਲਈ ਹੀ ਮਾੜਾ ਸਮਾਂ ਚੱਲ ਰਿਹਾ। ਇੱਕ ਤਾਂ ਆਪਾਂ ਮਹਾਰਾਜ ਅੱਗੇ ਅਰਦਾਸ ਕਰੀਏ ਕਿ ਮਹਾਰਾਜ ਕਿਰਪਾ ਕਰਨ, ਤੇ ਦੂਸਰਾ ਪੈਨਿਕ ਨਾ ਹੋ। ਜੇ ਕੋਈ ਮਾੜਾ ਸਮਾਂ ਆਉਂਦਾ, ਆਪਾਂ ਨੂੰ ਮਿਲ ਕੇ ਉਸ ਤੋਂ ਬਚਣਾ ਚਾਹੀਦਾ। ਮਿਲ ਕੇ ਆਪਾਂ ਟਾਈਮ ਕੱਢਾਂਗੇ। ਸਾਰਾ ਪ੍ਰਸ਼ਾਸਨ ਤਿਆਰ ਹੈ, ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਤੁਸੀਂ ਇੱਕ ਕਾਲ ਕਰੋ, ਪੂਰੀ ਹਰ ਟੀਮ ਤਿਆਰ ਹੈ ਤੁਹਾਡੇ ਕੋਲੇ, ਨਾਲ ਦੀ ਨਾਲ ਸਾਰੇ ਪਹੁੰਚ ਜਾਣਗੇ।
ਤਾਂ ਵਾਹਿਗੁਰੂ ਜੀ ਕੀ ਫਤਿਹ। ਮੈਡਮ ਸਾਹਿਬ, ਸਾਡਾ ਪਿੰਡ ਸ਼ਹਿਰ ਦੇ ਵਿੱਚ ਹੀ ਹੈ। ਜੇ ਸਾਡੇ ਪਿੰਡ ਨੂੰ ਕੋਈ ਥੋੜ੍ਹਾ ਜਿਹਾ ਵੀ ਨੁਕਸਾਨ ਹੁੰਦਾ ਤਾਂ ਸ਼ਹਿਰ ਨੂੰ ਪਹਿਲਾਂ ਹੋਵੇਗਾ। ਸ਼ਹਿਰ ਤੁਹਾਡਾ ਸਾਡੇ ਨਾਲੋਂ ਚਾਰ ਚਾਰ ਫੁੱਟ ਨਹੀਂ ਹੈ। ਇਸ ਕਰਕੇ ਜਿਹੜਾ ਇਹ ਸ਼ਹਿਰ ਵਾਲੇ ਪਾਸੇ ਬੰਨ ਲੱਗਾ ਜਾਂ ਇਹ ਜਿਹੜਾ ਬੰਨ ਅੱਗੇ ਹੈ, ਇਹਦੀ ਜਿਹੜੀ ਮੁਰੰਮਤ ਹੈ, ਇਹਦੇ ਤੇ ਮਿੱਟੀ ਜ਼ਰੂਰ ਪੈਣੀ ਚਾਹੀਦੀ ਹੈ। ਡੀ ਸੀ ਸਾਹਿਬ ਇੱਥੇ ਆਏ ਸੀ ਦੋ ਸਾਲ ਪਹਿਲਾਂ, ਉਹਨਾਂ ਨੇ ਇੱਥੇ ਜਿਹੜਾ ਸਾਰੀ ਪ੍ਰਪੋਜ਼ਲ ਬਣਾਈ ਸੀ। ਐਸ ਡੀ ਐਮ ਸਾਹਿਬ ਵੀ ਆਏ ਸੀ, ਸਾਰੇ ਅਫਸਰ ਸਾਹਿਬ ਆਏ ਸੀ, ਇੱਥੇ ਪ੍ਰਪੋਜ਼ਲ ਬਣੀ ਸੀ। ਬਸ ਇਹ ਥੋੜ੍ਹੇ ਜਿਹੇ ਕੱਟੇ ਲੱਗੇ ਨੇ ਜਿਹੜੇ ਅਸੀਂ ਤੁਹਾਨੂੰ ਦਿਖਾ ਦਿੱਤੇ ਨੇ ਵੀ ਇਹ ਹੀ ਲੱਗੇ ਨੇ, ਜਦੋਂ ਕਿ ਸਾਰੇ ਬੰਨ ਤੇ ਮਿੱਟੀ ਪੈਣੀ, ਕਿਸੇ ਨੇ ਕੋਈ ਮਿੱਟੀ ਨਹੀਂ ਪਾਈ। ਜੇ ਮਿੱਟੀ ਪਾਈ ਹੁੰਦੀ ਅੱਜ ਸਾਨੂੰ ਭੱਜਣਾ ਨਾ ਪੈਂਦਾ। ਪਰਲਾ ਬੰਨ ਹੈ, ਤੁਸੀਂ ਦੇਖਦੇ ਹੋ ਮਸ਼ੀਨ ਤੁਹਾਡੇ ਕੋਲੋਂ ਮੰਗਾਈ ਹੈ ਸਵੇਰੇ, ਉਹਨੂੰ ਸਾਫ਼ ਪਏ ਕਰਾਉਂਦੇ ਹਾਂ। ਕੋਈ ਬੰਦਾ ਰੇਲਵੇ ਤੱਕ ਜਾ ਨਹੀਂ ਸਕਦਾ, ਰੇਲਵੇ ਵਾਲੇ ਪਾਸੇ ਜਾ ਕੇ ਦੇਖ ਲਓ ਤੇ ਇੱਕ ਫੁੱਟ ਪਾਣੀ ਥੱਲੇ ਹੈ। ਜੇ ਉੱਥੇ ਉਹ ਬੰਦਾ ਹੀ ਨਹੀਂ ਜਾ ਸਕਦਾ ਤੇ ਅਸੀਂ ਉਹਨੂੰ ਕਿਵੇਂ ਮੁਰੰਮਤ ਉਹਦੀ ਕਿਵੇਂ ਹੋਵੇਗੀ?
ਸੋ ਜਿਹੜਾ ਕਿ ਹੁਣ ਬੈਗਾਂ ਦਾ ਅਰੇਂਜ ਕਰ ਦਿੱਤਾ ਗਿਆ ਵੀ ਸਾਰੇ ਮਿੱਟੀ ਜਿਹੜੀ ਪਵਾਈ ਜਾਵੇਗੀ, ਇਸ ਗੱਲ ਲੈ ਕੇ।
ਅਸੀਂ ਤਾਂ ਕਹਿੰਦੇ ਹਾਂ ਜੀ ਹੋਣਾ ਚਾਹੀਦਾ ਜੋ ਵੀ ਜਿੰਨਾ ਵੀ। ਅਸੀਂ ਪ੍ਰਸ਼ਾਸਨ ਨੂੰ ਹੀ ਕਹਿਣਾ, ਕਿਹਨੂੰ ਕਹਿ ਸਕਦੇ ਹਾਂ? ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਅਪੀਲ ਕਰਨੇ ਹਾਂ, ਬੇਨਤੀ ਕਰਨੇ ਹਾਂ ਭਾਈ ਜੇ ਸਾਡਾ ਨਗਰ ਜਿਹੜਾ ਉਹਨੂੰ ਬਚੇਗਾ ਤੇ ਤੁਹਾਡਾ ਸ਼ਹਿਰ ਵੀ ਬਚੇਗਾ। ਜੇ ਤੁਸੀਂ ਇਹ ਸੋਚੋ ਵੀ ਨਗਰ ਹੀ ਇਕੱਲਾ ਰੁੜੇਗਾ, ਇੱਥੇ ਨਗਰ ਨਹੀਂ ਰੁੜਿਆ। ਪਿਛਲਾ ਰਿਕਾਰਡ ਕਢਾ ਕੇ ਵੇਖ ਲਓ, ਅਸੀਂ ਇਹਦੇ ਵਿੱਚ ਹੀ ਸਾਰੇ ਵਿਚਰੇ ਹਾਂ।
ਠੀਕ
ਤੇ ਇੱਥੇ ਮੈਂ ਪਹਿਲੇ ਫਲੱਡ ਵੀ ਦੋ ਤਿੰਨ ਮੈਂ ਹੰਢਾਏ ਨੇ। ਇਸ ਕਰਕੇ ਜਦੋਂ ਇੱਥੇ ਜੇ ਫਲੱਡ ਆਉਂਦਾ ਤਾਂ ਬਾਜ਼ਾਰ ਦੇ ਵਿੱਚ ਲੱਖ ਲੱਖ ਪਾਣੀ ਹੁੰਦਾ।
ਬੈਗ ਜਿਹੜੇ ਨੇ, ਬੈਗ ਜਿਹੜੇ ਆਏ ਨੇ ਉਹ
ਠੀਕ ਹੈ।
ਇਸ ਕਰਕੇ ਸ਼ਹਿਰ ਵਾਲਿਆਂ ਨੂੰ ਵੀ ਸਾਡੀ ਮਦਦ ਕਰਨੀ ਚਾਹੀਦੀ ਹੈ ਤੇ ਐਮ ਐਲ ਏ ਸਾਹਿਬ ਨੂੰ ਵੀ ਕਰਨੀ ਚਾਹੀਦੀ।
ਸਹੀ ਜਗ੍ਹਾ ਤੇ ਪਹੁੰਚਾ।
ਇਹ ਬੰਨ ਜਿਹੜਾ, ਜੇ ਇਹਦੇ 'ਚ ਕੋਈ ਨੁਕਸਾਨ ਹੋਇਆ ਤੇ ਸ਼ਹਿਰ ਦਾ ਨੁਕਸਾਨ ਬਹੁਤ ਵੱਡਾ ਹੋਵੇਗਾ। ਇਹ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।